ਅੱਗੇ BMPS, computer model ਦੇ ਵਿੱਚ BMPS। ਅੱਗੇ ਕੰਪਿਊਟਰ ਮਾਡਲ। ਐਵੇਂ ਖੜੇ ਨਾ ਹੋ, ਬੈਠ ਜਾਓ।
National Public Senior Secondary School, Rahon.
ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਜਗਤ ਮਾਤਾ ਮਾਤਾ ਗੁਜਰੀ ਜੀ ਨੇ ਪੁੱਛਿਆ, ਭਾਈ ਜੈਤਾ ਜੀ, ਕੀ ਲੈ ਕੇ ਆਏ ਹੋ? ਭਾਈ ਜੈਤਾ ਜੀ ਨੇ ਦੱਸਿਆ, ਮਾਤਾ ਜੀ, ਤੁਹਾਡੀ ਅਮਾਨਤ ਲੈ ਕੇ ਆਇਆ ਹਾਂ, ਪਛਾਣ ਲਓ। ਜਦੋਂ ਇਹ ਕਿਹਾ, ਜਦੋਂ ਇਹ ਗੱਲ ਕਹੀ ਤਾਂ ਗੁਰੂ ਗੋਬਿੰਦ ਰਾਏ ਜੀ ਨੇ ਆਪਣੀ ਝੋਲੀ ਅੱਡ ਲਈ ਅਤੇ ਸਤਿਕਾਰ ਨਾਲ ਆਪਣੇ ਪਿਤਾ ਜੀ ਦਾ ਸੀਸ ਭਾਈ ਜੈਤਾ ਜੀ ਤੋਂ ਝੋਲੀ ਪਵਾ ਲਿਆ ਅਤੇ ਭਾਈ ਜੈਤਾ ਜੀ ਨੂੰ ਘੁੱਟ ਕੇ ਛਾਤੀ ਦੇ ਨਾਲ ਲਾ ਲਿਆ। ਭਾਈ ਜੈਤਾ ਜੀ ਗੁਰੂ ਪਾਤਸ਼ਾਹ ਜੀ ਨੂੰ ਦਿੱਲੀ ਵਿੱਚ ਹੋਈ ਸਾਰੀ ਵਿਥਿਆ ਇਸ ਪ੍ਰਕਾਰ ਬਿਆਨ ਕਰਦੇ ਹਨ।
ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਉਹ ਬੋਲ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ 'ਚ ਨੀਰ ਨੂੰ। ਬੋਲ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ 'ਚ ਨੀਰ ਨੂੰ।
ਮਤੀ ਦਾ ਸਿਆਰੇ ਨਾਲ ਚੀਰਿਆ, ਪਾਉਂਦਾ ਤਰਖਾਣ ਜਿਵੇਂ ਚੀਰ ਨੂੰ। ਮਤੀ ਦਾ ਸਿਆਰੇ ਨਾਲ ਚੀਰਿਆ, ਪਾਉਂਦਾ ਤਰਖਾਣ ਜਿਵੇਂ ਚੀਰ ਨੂੰ। ਸਿੱਧਕੋਂ ਜ਼ਰਾ ਨਾ ਸਿੱਖ ਡੋਲਿਆ, ਓ ਡੋਲਿਆ, ਸਿੱਧਕੋਂ ਜ਼ਰਾ ਨਾ ਸਿੱਖ ਡੋਲਿਆ, ਮੁਖ ਵਿੱਚੋਂ ਹਾਏ ਨਾ ਉਚਾਰਿਆ।
ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਫਿਰ ਵਾਰੀ ਆਈ ਸਤੀ ਦਾਸ ਦੀ, ਰੂੰ 'ਚ ਲਪੇਟ ਉਹਨੂੰ ਸਾੜਿਆ। ਫਿਰ ਵਾਰੀ ਆਈ ਸਤੀ ਦਾਸ ਦੀ, ਰੂੰ 'ਚ ਲਪੇਟ ਉਹਨੂੰ ਸਾੜਿਆ। ਉਹ ਵੀ ਨਾਲ ਸਿਰ ਦੇ ਨਿਭਾ ਗਿਆ, ਕੋਈ ਸਿੱਖ ਸਿੱਧਕੋਂ ਨਾ ਹਾਰਿਆ। ਉਹ ਵੀ ਨਾਲ ਸਿਰ ਦੇ ਨਿਭਾ ਗਿਆ, ਕੋਈ ਸਿੱਖ ਸਿੱਧਕੋਂ ਨਾ ਹਾਰਿਆ।
ਕੋਈ ਸਿੱਖ ਸਿੱਧਕੋਂ ਨਾ ਡੋਲਿਆ, ਓ ਡੋਲਿਆ, ਕੋਈ ਸਿੱਖ ਸਿੱਧਕੋਂ ਨਾ ਡੋਲਿਆ, ਜ਼ੋਰ ਸੀ ਉਹ ਰੰਗੇ ਨੇ ਲਗਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਹਾਂਜੀ ਪ੍ਰਿੰਸੀਪਲ ਸਾਹਿਬ, ਅੱਜ ਭਾਈ ਸੰਗਤ ਸਿੰਘ ਖਾਲਸਾ ਕਾਲਜ ਜਿਹੜੇ ਅੰਤਰ ਸਕੂਲ ਮੁਕਾਬਲੇ ਕਰਵਾਏ ਜਾ ਰਹੇ ਆ ਜੀ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ, ਕੀ ਕਹਿਣਾ ਚਾਹੁੰਦੇ ਜੀ?
ਅੱਜ ਦਾ ਜਿਹੜਾ ਇਹ ਸਮਾਗਮ ਇਹ ਸਾਡੀ ਸੰਸਥਾ ਵਿੱਚ ਹੋਇਆ ਹੈ, ਅਸੀਂ ਹਰ ਸਾਲ ਹੀ ਵੈਸੇ ਤਾਂ ਕਰਵਾਉਂਦੇ ਆ ਰਹੇ ਹਾਂ ਇੰਟਰ ਸਕੂਲ ਕੰਪੀਟੀਸ਼ਨ।
ਹਾਂਜੀ।
ਪਰ ਇਸ ਬਾਰੇ ਜਿਹੜਾ ਇਹ ਤੁਸੀਂ ਜਾਣਦੇ ਹੀ ਹੋ ਕਿ ਪੂਰਾ ਵਿਸ਼ਵ ਪੱਧਰ 'ਤੇ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ 350 ਸਾਲਾ ਗੁਰਤੱਦੀ ਦਿਵਸ ਅਤੇ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਭਾਈ ਮਤੀ ਦਾਸ ਜੀ, ਭਾਈ ਸਤੀ ਜੀ, ਭਾਈ ਦਿਆਲਾ ਜੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਜਿਹੜੀ ਸ਼ਤਾਬਦੀ ਮਨਾ ਰਹੀ ਹੈ, ਉਹਨੂੰ ਸਮਰਪਿਤ ਇਹ ਸਾਰਾ ਪ੍ਰੋਗਰਾਮ ਅਸੀਂ ਆਪਣੇ ਸੰਸਥਾ ਵਿੱਚ ਕਰਵਾਇਆ।
ਹਾਂਜੀ।
ਇਸ ਇੰਟਰ ਸਕੂਲ ਕੰਪੀਟੀਸ਼ਨ ਦੇ ਵਿੱਚ ਇਲਾਕੇ ਦੇ ਵਿੱਚੋਂ ਲਗਭਗ 32 ਸਕੂਲਾਂ ਦੇ ਵਿਦਿਆਰਥੀਆਂ ਨੇ ਭਾਗ ਲਿਆ ਵੱਖ-ਵੱਖ ਆਈਟਮਾਂ ਦੇ ਵਿੱਚ।
ਠੀਕ ਹੈ ਜੀ।
ਅੱਜ ਦੇ ਇਸ ਇੰਟਰ ਸਕੂਲ ਕੰਪੀਟੀਸ਼ਨ ਦੇ ਵਿੱਚ ਜਿਹੜੀ ਖਾਸ ਗੱਲ ਹੋਈ ਹੈ, ਉਹ ਇਹ ਹੋਈ ਹੈ ਕਿ ਅਸੀਂ ਪੂਰਾ ਸਮੁੱਚਾ ਜਿਹੜਾ ਪ੍ਰੋਗਰਾਮ ਹੈ ਉਹ ਧਾਰਮਿਕ ਪੱਖ ਤੋਂ ਹੀ ਕਰਵਾਇਆ ਗਿਆ।
ਠੀਕ ਹੈ ਜੀ। ਦਸਤਾਰਬੰਦੀ ਮੁਕਾਬਲੇ ਵੀ ਕਰਵਾਏ ਜੀ?
ਦਸਤਾਰਬੰਦੀ ਮੁਕਾਬਲੇ ਕਰਵਾਏ ਆ ਜੀ, ਸ਼ਬਦ ਕੰਪੀਟੀਸ਼ਨ ਕਰਵਾਇਆ, ਕਵੀਸ਼ਰੀ ਕਰਵਾਈ ਹੈ, ਵਾਰ ਕੰਪੀਟੀਸ਼ਨ ਕਰਵਾਇਆ ਜੀ।
ਅੱਛਾ ਜੀ।
ਇਸ ਤਰ੍ਹਾਂ ਜਿੰਨੇ ਵੀ ਧਾਰਮਿਕ ਗੀਤ ਕਰਵਾਇਆ, ਇਸ ਤਰ੍ਹਾਂ ਜਿੰਨੇ ਵੀ ਸਾਡੇ ਕੰਪੀਟੀਸ਼ਨ ਹੋਏ ਨੇ, ਉਹ ਲਗਭਗ ਉਹਦੇ ਵਿੱਚ 500 ਦੇ ਕਰੀਬ ਬੱਚੇ ਜਿਹੜੇ ਅਲੱਗ-ਅਲੱਗ ਸਕੂਲਾਂ ਤੋਂ ਉਹਨਾਂ ਨੇ ਭਾਗ ਲਿਆ ਅਤੇ ਬਹੁਤ ਹੀ ਵਧੀਆ ਉਤਸ਼ਾਹ ਨਾਲ ਸਾਰੇ ਬੱਚਿਆਂ ਨੇ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ ਹੈਗਾ। ਅਤੇ
ਕਾਲਜ ਵੱਲੋਂ ਕਿੰਨਵਾਂ ਇਹ ਕੰਪੀਟੀਸ਼ਨ ਸਮਾਗਮ?
ਕਾਲਜ ਵੱਲੋਂ ਇਹ ਲਗਭਗ ਅੱਠਵਾਂ ਸਾਡਾ ਜਿਹੜਾ ਹੈਗਾ ਇਹ ਕੰਪੀਟੀਸ਼ਨ ਹੈਗਾ। ਪਹਿਲੇ ਜਿਹੜੇ 7 ਹੋਏ ਉਹਦੇ ਵਿੱਚ ਗਿੱਧੇ ਭੰਗੜੇ ਵੀ ਅਸੀਂ ਸਾਰੇ ਕਰਵਾਉਂਦੇ ਆ ਰਹੇ ਹਾਂ, ਪਰ ਇਸ ਵਾਰ ਅਸੀਂ ਗਿੱਧੇ ਭੰਗੜੇ ਜਿਹੜੇ ਆ ਉਹ ਅਸੀਂ ਨਹੀਂ ਕਰਵਾਏ, ਕਿਉਂਕਿ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਪ੍ਰੋਗਰਾਮ ਸੀ, ਇਸ ਕਰਕੇ ਉਹ ਅਸੀਂ ਗਿੱਧੇ ਭੰਗੜੇ ਨਹੀਂ ਕਰਵਾਏ।
ਬੱਚੇ ਬੱਚਿਆਂ ਨੂੰ ਸਿੱਖੀ ਸਰੂਪ ਨਾਲ ਜੋੜਨ ਲਈ ਵੀ ਉਪਰਾਲੇ ਕੀਤੇ ਜਾਂਦੇ ਕਾਲਜ ਵੱਲੋਂ ਜੀ?
ਪ੍ਰਿੰਸੀਪਲ ਜੀ, ਹਾਂਜੀ।
ਬਿਲਕੁਲ ਸਰ, ਸਾਡਾ ਇਹ ਸ਼ੁਰੂ ਤੋਂ ਹੀ ਇਹ ਉਪਰਾਲਾ ਚੱਲਦਾ, ਕਿਉਂਕਿ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਾਲਜ ਹੈ।
ਬਿਲਕੁਲ।
ਮਾਨਯੋਗ ਪ੍ਰਧਾਨ ਸਾਹਿਬ ਸਾਡੇ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਅਤੇ ਸਕੱਤਰ ਵਿੱਦਿਆ ਸਾਡੇ ਸਰਦਾਰ ਸੁਖਮਿੰਦਰ ਸਿੰਘ ਜੀ, ਜਥੇਦਾਰ ਗੁਰਬਾਜ ਸਿੰਘ ਖਾਲਸਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਸਾਰਾ ਜਿਹੜਾ ਕੰਮ ਕਾਰ ਅਸੀਂ ਪਹਿਲਾਂ ਵੀ ਕਰਵਾਉਂਦੇ ਆ ਰਹੇ ਹਾਂ, ਤਾਂ ਇਸ ਵਾਰੀ ਵੀ ਜਿਹੜਾ ਅਸੀਂ ਕਰਵਾਇਆ ਹੈਗਾ। ਇਹਦਾ ਸਾਡਾ ਮੇਨ ਮਨੋਰਥ ਇਹੀ ਹੈ ਕਿ ਜਿਹੜੇ ਅੱਜ ਦੇ ਵਿਦਿਆਰਥੀ ਹੈ ਉਹ ਨਸ਼ਿਆਂ ਵੱਲ ਪ੍ਰੇਰਿਤ ਹੋ ਰਹੇ ਨੇ, ਉਹਨਾਂ ਨੂੰ ਮੋੜ ਕੇ ਅਸੀਂ ਸਿੱਖੀ ਸਰੂਪ ਨਾਲ ਸਿੱਖੀ ਦੇ ਨਾਲ ਜੋੜਨਾ ਹੈਗਾ, ਤਾਂ ਕਿ ਬੱਚੇ ਸਹੀ ਜਿਹੜੇ ਆ ਉਹ ਆਪਣੇ ਰਾਹ ਚੱਲ ਸਕਣ ਅਤੇ ਆਪਣੇ ਮਿਹਨਤ ਦੇ ਬਲਬੂਤੇ ਆਪਣੇ ਮੁਕਾਮ 'ਤੇ ਪਹੁੰਚ ਸਕਣ।
ਹਾਂਜੀ। ਜੀ। ਠੀਕ।
ਪ੍ਰਿੰਸੀਪਲ ਸਾਹਿਬ, ਜਿੱਦਾਂ ਮੇਰੇ ਸਾਥੀ ਨੇ ਪੁੱਛਿਆ ਵੀ ਸਿੱਖੀ ਸਰੂਪ ਨਾਲ ਲੜਨ ਦੀ ਗੱਲ ਕੀਤੀ ਹੈ, ਕਿ ਰਹਿਤ ਮਰਿਆਦਾ ਤੇ ਨਿਤਨੇਮ ਤੇ ਉਹਦੇ ਬਾਰੇ ਵੀ ਕੋਈ ਸਿੱਖਿਆ ਦਿੱਤੀ ਜਾਂਦੀ ਤੇ ਉਹਦੇ ਕੋਈ ਮੁਕਾਬਲੇ ਵੀ ਕਰਾਏ ਜਾਂਦੇ ਜੀ?
ਬਿਲਕੁਲ ਸਰ, ਇਹ ਮੁਕਾਬਲੇ ਸਮੇਂ-ਸਮੇਂ 'ਤੇ ਸਾਡੇ ਕਰਵਾਏ ਜਾਂਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਕਾਲਜ ਦੇ ਵਿੱਚ ਧਾਰਮਿਕ ਟੀਚਰ ਦੀ ਜਿਹੜੀ ਅਪੁਆਇੰਟਮੈਂਟ ਹੋਈ ਪਈ ਹੈ। ਮੈਡਮ ਕਮਲਜੀਤ ਕੌਰ ਜਿਹੜੇ ਹੈ ਉਹ ਇਸ ਕਾਲਜ ਦੇ ਵਿੱਚ ਧਾਰਮਿਕ ਪੱਖ ਤੋਂ ਜਿੰਨੀ ਵੀ ਸਿੱਖਿਆ ਹੈਗੀ ਆ, ਉਹ ਵਿਦਿਆਰਥੀਆਂ ਨੂੰ ਸਮੇਂ-ਸਮੇਂ 'ਤੇ ਦਿੰਦੇ ਆ। ਸਮੇਂ-ਸਮੇਂ 'ਤੇ ਕੰਪੀਟੀਸ਼ਨ ਵੀ ਸਾਡੇ ਕਾਲਜ 'ਚ ਹੁੰਦੇ ਆ। ਬਾਹਰ ਵੀ ਜਿਹੜੇ ਕੰਪੀਟੀਸ਼ਨ ਹੁੰਦੇ ਆ ਧਾਰਮਿਕ, ਉਹਦੇ ਵਿੱਚ ਵੀ ਸਾਡੇ ਵਿਦਿਆਰਥੀ ਜਿਹੜੇ ਉਹ ਭਾਗ ਲੈਂਦੇ ਆ।
ਬੱਚਿਆਂ ਲਈ ਸੁਨੇਹਾ ਕੀ ਦੇਣਾ ਚਾਹੁੰਦੇ ਜੀ ਅੱਜ ਦੇ ਦਿਨ?
ਬੱਚਿਆਂ ਲਈ ਸੁਨੇਹਾ ਸਰ ਇਹੀ ਹੈ ਕਿ ਸੰਸਥਾ ਦੇ ਨਾਲ ਜੁੜੋ, ਇਲਾਕੇ ਦੇ ਜਿੰਨੇ ਵੀ ਵਿਦਿਆਰਥੀ ਹੈ, ਕਿਉਂਕਿ ਸਾਡੀ ਜਿਹੜੀ ਸੰਸਥਾ ਹੈਗੀ ਹੈ ਜੀ, ਅਸੀਂ ਇਹ ਧਾਰਮਿਕ ਪੱਖ ਦੀ ਪਹਿਲਾਂ ਗੱਲ ਕਰ ਹੀ ਚੁੱਕੇ ਹਾਂ। ਖੇਡਾਂ ਦੇ ਪੱਖ ਤੋਂ ਵੀ ਮੈਂ ਦੱਸਣਾ ਚਾਹਾਂਗਾ ਕਿ ਸਾਡੇ ਬੱਚੇ ਜਿਹੜੇ ਆ ਵਿਸ਼ਵ ਪੱਧਰ 'ਤੇ ਜਿਹੜੇ ਆ ਉਹ ਖੇਡ ਕੇ ਆਏ ਨੇ। ਪਿੱਛੇ ਸਾਡੇ ਪਿਛਲੇ ਸਾਲ ਦੋ ਸਾਡੇ ਕਾਲਜ ਦੀਆਂ ਵਿਦਿਆਰਥਣਾਂ ਇੰਗਲੈਂਡ ਦੇ ਵਿੱਚ ਜਿਹੜਾ ਵਰਲਡ ਕੱਪ ਹੋਇਆ ਸੀ, ਉਹਦੇ ਵਿੱਚ ਸਾਡੇ ਕਾਲਜ ਦੀਆਂ ਦੋ ਵਿਦਿਆਰਥਣਾਂ ਨੇ ਇੰਡੀਆ ਦੀ ਟੀਮ ਵੱਲੋਂ ਖੇਡ ਕੇ ਗੋਲਡ ਮੈਡਲ ਹਾਸਲ ਕੀਤਾ ਸੀ। ਇੱਕ ਵਿਦਿਆਰਥੀ ਸਾਡਾ ਜਿਹੜਾ ਹੁਣ ਉਹ ਕਜ਼ਾਕਿਸਤਾਨ ਖੇਡ ਕੇ ਆਇਆ ਇੰਡੀਆ ਦੀ ਟੀਮ ਵੱਲੋਂ, ਉਹਦੇ ਵਿੱਚ ਉਹਨੇ ਰੈਸਲਿੰਗ ਦੇ ਵਿੱਚ ਤੀਜਾ ਸਥਾਨ ਹਾਸਲ ਕੀਤਾ। ਇਸ ਤਰ੍ਹਾਂ ਖੇਡਾਂ ਦੇ ਖੇਤਰ ਵਿੱਚ ਵੀ ਸਾਡੀਆਂ ਜਿਹੜੀਆਂ ਪ੍ਰਾਪਤੀਆਂ ਉਹ ਜ਼ਿਕਰਯੋਗ ਨੇ। ਸਾਰੇ ਪਾਸੇ ਬਹੁਤ ਵਧੀਆ ਕੰਮ ਚੱਲ ਰਿਹਾ ਜੀ, ਸੰਸਥਾ ਤਰੱਕੀ ਦੇ ਰਾਹ 'ਤੇ ਹੈ।
ਠੀਕ ਹੈ ਜੀ, thank you. ਚਰਖਾ, ਚੱਕੀ, ਰੇਡੀਓ, ਪੀੜ੍ਹੀ, ਮਧਾਣੀ। ਹੋਰ
ਦੱਸੋ ਬੇਟਾ, ਕੀ ਪ੍ਰੋਜੈਕਟ ਤੁਹਾਡਾ?
ਕਿਹੜਾ ਸਕੂਲ ਹੈ ਜੀ ਤੁਹਾਡਾ?
Sir, Bhagwan Mahavir Public Senior Jaskaran Bassi.
ਕੀ ਨਾਮ ਤੁਹਾਡਾ? ਹਾਂਜੀ, ਕੀ ਇਹ ਪ੍ਰੋਜੈਕਟ ਤੁਹਾਡਾ, ਕੀ ਦੱਸਿਓ?
ਸਰ, ਸਾਡਾ ਪ੍ਰੋਜੈਕਟ ਮੇਨਲੀ ਫੋਕਸ ਕਰਦਾ, ਜਿੱਦਾਂ ਹੁਣ ਆਪਾਂ ਦੇਖੀਏ ਵੱਡੇ ਵੱਡੇ ਸ਼ਹਿਰ ਹੋ ਗਏ ਅਤੇ ਜਿੱਦਾਂ ਕੋਟਾ ਵਰਗੇ, ਜਿੱਥੇ ਸਟੂਡੈਂਟਸ ਰਹਿੰਦੇ ਆ ਜਾਂ ਸਟੂਡੈਂਟਸ ਵਾਸਤੇ ਹੀ ਹੈਗਾ ਉਹ ਸ਼ਹਿਰ, ਉਹਨਾਂ ਦੇ ਵਿੱਚ ਮੇਨ ਪ੍ਰੋਬਲਮ ਆਉਂਦੀ ਹੈ ਉਹਨਾਂ ਨੂੰ ਘਰ 'ਚ ਜਿੱਦਾਂ ਮਤਲਬ ਹਾਊਸ ਜਿਹੜੇ ਮੇਡਸ ਹੁੰਦੇ ਆ, ਉਹਨਾਂ ਦੀ ਪ੍ਰੋਬਲਮ ਆਉਂਦੀ। ਜੇ ਕੰਟਰੈਕਟਰ ਦੀ ਦੇਖੀਏ ਤਾਂ ਉਹਨਾਂ ਨੂੰ ਲੇਬਰ ਦੀ ਪ੍ਰੋਬਲਮ ਆਉਂਦੀ ਹੈ। ਸੇਮ ਵਿਆਹ ਸ਼ਾਦੀਆਂ ਦੇ ਵਿੱਚ ਇੰਨਾ ਵੱਡਾ ਫੰਕਸ਼ਨ ਔਰਗਨਾਈਜ਼ ਕਰਨਾ ਹੁੰਦਾ, ਜੇ ਤਾਂ ਈਵੈਂਟ ਮੈਨੇਜਰ ਨੂੰ ਦੇ ਦਿੱਤਾ ਫਿਰ ਉਹ ਗੱਲ ਵੱਖਰੀ ਹੋ ਗਈ, ਪਰ ਜੇ ਆਪਾਂ ਘਰ ਦਾ ਕਰਨ ਲੱਗੇ ਹਾਂ ਫਿਰ ਦਿੱਕਤ ਆਉਂਦੀ ਆ ਵੀ ਮੇਨਲੀ ਦਿੱਕਤ ਇਹ ਹੁੰਦੀ ਵੀ ਜਿਹੜੇ ਬੰਦੇ ਹੁੰਦੇ ਆਪਣੇ ਕੋਲ ਉਹ ਘੱਟ ਹੁੰਦੇ ਆ। ਜੇ ਮਤਲਬ ਜਿਹੜੀ ਫੈਮਿਲੀ ਹੁੰਦੀ ਉਹ ਮੇਨਲੀ ਬਿਜ਼ੀ ਹੁੰਦੀ ਆ ਫੰਕਸ਼ਨ ਅਟੈਂਡ ਕਰਨ ਦੇ ਵਿੱਚ। ਜਿਹੜਾ ਬਾਕੀ ਸਮਾਨ ਹੁੰਦਾ, ਮੰਨ ਲਓ ਕੋਈ ਸਮਾਨ ਇੱਧਰ ਉੱਧਰ ਕਰਨਾ, ਉਹਦੇ ਵਾਸਤੇ ਵੀ ਆਪਾਂ ਨੂੰ ਮਤਲਬ ਕੋਈ ਬੰਦੇ ਦੀ ਜ਼ਰੂਰਤ ਹੁੰਦੀ ਜਿਹੜਾ ਐਟ the time ਨਹੀਂ ਮਿਲ ਪਾਉਂਦਾ ਆਪਾਂ ਨੂੰ।
इसलिए हम सॉल्यूशन लाए ई सर्वो, जिसमें जो भी मेड या लेबर या फिर कुक जो भी अपनी किसी भी सर्विस में अपना स्पेशल होगा, वो हमारे या तो ऑफिस के थ्रू या ऑनलाइन ऐप के थ्रू खुद को रजिस्टर कर सकता है। और जैसे हम कैब बुक कराते हैं कि जो कैब अवेलेबल होती है वो अपने आप ही हमारे डोर स्टेप पे पहुंच जाती है। उसी तरह कि जो भी मेड अवेलेबल होंगी, हम उनको एज अ टेम्प्रेरी बेस हम उनको अपने घर पे बुला के जो भी काम हम रजिस्टर करेंगे वो काम करा सकते हैं। और उनको घर भेजने के लिए भी हमारी ईवी ऑटोज़ रहेंगी, जो कि उनको खुद हमारा ऑफिस ही हमारी खुद की ईवी उनको पर्टिकुलर डोर स्टेप पे भेजेंगी। एंड इसी तरह हमारा एक ईवी ना ही ईवी का जो काम है ना मेड्स को पर्टिकुलर डोर स्टेप तक भेजना ही नहीं, बल्कि नॉर्मल जैसे कैब्स होती हैं उसका भी काम करेगी, जिस वजह से हमने ये सोलर पैनल भी लगाए हैं कि ईवीज़ का जो चार्जिंग पॉइंट है उसका हमें खर्चा बचेगा।
ਅੱਛਾ, ਇਹ ਸਾਰਾ ਈਵੀ ਸਿਸਟਮ ਹੀ ਹੈ?
जी, जो ये जो ट्रांसपोर्टेशन होगी वो ईवी होगी, जो हमारा मेड्स का जो भी होगा या लेबर का वो ऑनलाइन सारा होगा।
ये ट्रांसपोर्ट।
वो ऑनलाइन हमारा ये ऑफिस होगा, यहाँ से हम वो सारा मैनेज करेंगे। जैसे यहाँ पे हमने पीपल शो किए हैं जो ऑफिस में आ रहे हैं, जो डिस्कस कर रहे हैं, वो आप हमें ऑफिस से रजिस्टर कर सकते हैं। और यहाँ से अगर कोई कोई लोकल है तो हम लोकली उसको मतलब उसके जहाँ पे कोई उनको बुकिंग है या फिर रजिस्ट्रेशन जिसने करवाई वहाँ पर उनको प्रोवाइड कर सकते हैं।
ਜੇ
और इसमें ऐसा भी होगा कि जैसे अगर कोई मतलब देखा जाए तो जैसे कोटा में वो एक एक घर में मेल ही रह रहे हैं या फिर स्टूडेंट्स रह रहे हैं, तो वहाँ पर फीमेल नहीं मेल वर्कर जाएगा ताकि फीमेल उनको कंफर्टेबल रहे और उनका काम भी डन हो जाए।
ਜਿੱਦਾਂ ਕਿਸੇ ਨੂੰ ਲੇਬਰ ਦੀ ਲੋੜ ਹੈ ਤਾਂ ਉਹ ਵੀ ਇਹਦੇ ਰਾਹੀਂ
ਉਹ ਵੀ ਰਾਹੀਂ ਲੈ ਸਕਦਾ। ਜਿੱਦਾਂ ਹੁਣ ਆਪਾਂ ਦੇਖੀਏ ਵੱਡੇ ਵੱਡੇ ਔਨਲਾਈਨ ਵੱਡੇ ਵੱਡੇ, ਅਤੇ ਇਹਦੇ 'ਚ ਇਹ ਵੀ ਹੋਊਗਾ ਵੀ ਜੇ ਕੋਈ ਸਾਡੇ ਨਾਲ ਰਜਿਸਟਰ ਹੋਊਗਾ, ਉਹ ਪਹਿਲਾਂ ਪੁਲਿਸ ਵੈਰੀਫਿਕੇਸ਼ਨ ਸਾਨੂੰ ਇੱਕ ਫੋਟੋ ਕਾਪੀ ਦੇਵੇਗਾ, ਜਿਹਦੇ ਨਾਲ ਉਹ ਚੋਰੀ ਚਕਾਰੀ ਜਾਂ ਫਿਰ ਉਹਦਾ ਕੋਈ ਇੰਸੀਡੈਂਟ ਹੋਣ ਤੋਂ ਵੀ ਪਹਿਲਾਂ ਬਚ ਜਾਏਗਾ।
ਆਨਲਾਈਨ?
ਜਿੱਦਾਂ ਹੁਣ ਦੇਖੀਏ ਵੀ ਨੋਰਮਲ ਹੁਣ ਜੇ ਕੋਈ ਆਪਾਂ ਬੰਦੇ ਜੁੜਦੇ ਆ ਆਪਣੇ ਨਾਲ, ਲੇਕਿਨ ਉਹ ਚੋਰੀ ਵਗੈਰਾ ਵੀ ਕਰ ਸਕਦੇ ਆ, ਉਹਦਾ ਖਤਰਾ ਇਹਦਾ ਲਈ ਹੋ ਜਾਊਗਾ ਕਿਉਂਕਿ ਉਹਨਾਂ ਦਾ ਕੋਈ ਪੁਲਿਸ ਰਿਕਾਰਡ ਹੈਗਾ ਕਿ ਨਹੀਂ, ਉਹ ਆਪਾਂ ਨੂੰ ਪਹਿਲੇ ਪਤਾ ਹੋ ਜਾਊਗਾ, ਵੈਰੀਫਿਕੇਸ਼ਨ ਹੋ ਜਾਏਗੀ।
ਠੀਕ, ਓਕੇ ਓਕੇ, thank you.
ਤੁਸੀਂ ਇੱਕ ਨਾਰਮਲ ਸਟਾਫ ਵੀ ਤੁਸੀਂ ਅਰੇਂਜ ਕਰਾਓਗੇ, ਜਿਸ ਤਰ੍ਹਾਂ ਕਿ ਇੰਡਸਟਰੀ ਵਾਸਤੇ ਜਾਂ ਆਫਿਸ ਵਾਸਤੇ?
ਨਹੀਂ ਸਰ, ਇਹ ਜਿਹੜਾ ਮੇਨ ਫੋਕਸ ਰਹੇਗਾ ਉਹ ਲੇਬਰ ਵਾਸਤੇ ਰਹੇਗਾ।
Labour
ਜਿੱਦਾਂ ਹੁਣ ਆਪਾਂ ਦੇਖੀਏ ਕੋਈ ਫੈਕਟਰੀ 'ਚ ਮਤਲਬ ਕੋਈ ਕੰਟਰੈਕਟਰ ਨੂੰ ਚਾਹੀਦਾ, ਮੇਨ ਫੋਕਸ ਜਿੱਦਾਂ ਹੁਣ ਸਟੂਡੈਂਟਸ ਹੋ ਗਏ ਉਹਨਾਂ ਵਾਸਤੇ ਜਿਹੜੇ ਲੇਬਰ ਉਹਨਾਂ, ਜਿੱਦਾਂ ਹੁਣ ਦੇਖੀਏ ਵੀ ਕੋਟਾ 'ਚ ਮੇਨ ਕੰਸੈਪਟ ਕੀ ਹੁੰਦਾ, ਉਹਨਾਂ ਨੇ ਰਹਿਣਾ ਮਹੀਨਾ ਹੀ ਹੁੰਦਾ, ਚਾਹੇ ਉਹਨਾਂ ਦਾ ਇੱਕ ਦਿਨ ਆ ਕੇ ਕੋਈ ਕਲੀਨਿੰਗ ਕਰ ਜਾਵੇ, ਉਹਨਾਂ ਨੂੰ ਇਹੀ ਬਹੁਤ ਹੋ ਜਾਂਦਾ, ਕਿਉਂਕਿ ਉਹਨਾਂ ਵਾਸਤੇ ਟਾਈਮ ਇੱਕ ਜੋ ਹੈ ਟਾਈਮ ਬਹੁਤ ਅਹਿਮੀਅਤ ਆ ਉਹਨਾਂ ਲਈ, ਕਿਉਂਕਿ ਉਹਨਾਂ ਨੇ ਮੇਨ ਕਿੰਨੇ ਐਗਜ਼ਾਮ ਦੀ ਪ੍ਰੈਪਰੇਸ਼ਨ ਕਰਨੀ ਹੁੰਦੀ, ਤਾਂ ਟਾਈਮ ਇੱਕ ਤਰ੍ਹਾਂ ਹੋ ਗਿਆ। ਸਾਡੇ ਨਾਲੋਂ ਇੱਕ ਜਿਹੜੇ ਕਸਟਮਰ ਹੋਵੇਗੇ ਉਹ ਟਾਈਮ ਵਾਸਤੇ ਜੁੜਨਗੇ ਕਿਉਂਕਿ ਉਹਨਾਂ ਨੂੰ ਟਾਈਮ ਉਹਨਾਂ ਦਾ ਬਚ ਰਹੇਗਾ।
ਠੀਕ ਹੈ, thank
ਹਾਂਜੀ।
ਸਕੂਲ ਖਟਕੜ ਕਲਾਂ ਨੇ।
ਉਹ ਤੇ ਨਾ ਮੇਨ ਸਟੇਜ ਤੇ ਆ ਜਾਇਓ। ਇੱਧਰ ਸਾਰੇ ਕਮਰਿਆਂ ਵਿੱਚ ਵੈਸੇ ਹੋਰ ਤੋਂ ਕਾਫੀ ਖਲਾਸੀਆਂ ਲੱਗੀਆਂ ਹੋਈਆਂ।
ਇਸ ਤੋਂ ਬਾਅਦ।